ਮਾਨਯੋ ਪੁਲਿਸ ਕਮਿਸ਼ਨਰ ਅਮਰਸਰ ਦਾ ਗੁਰਪ੍ਰੀਤ ਸਿੰਘ ਫੁੱਲਰ ਸਾਹਿਬ ਉਹਨਾਂ ਦੇ ਹਦਾਇਤ ਅਨੁਸਾਰ ਇੱਕ ਪੀਐਸ ਸਦਰ ਨੇ ਅੰਡਰ ਦ ਲੀਡਰਸ਼ਿਪ ਆਫ ਸ੍ਰੀ ਹਰਿੰਦਰ ਸਿੰਘ ਐਸਐਚਓ ਤੇ ਏਐਸਪੀ ਨਾਰਥ ਸ਼੍ਰੀ ਰੇਸ਼ਾ ਭੋਲਾ ਜੀ ਇਹਨਾਂ ਇੱਕ ਮਰਡਰ ਟ੍ਰੇਸ ਮਰਡਰ ਕੇਸ ਇੱਕ ਟ੍ਰੇਸ ਕੀਤਾ ਜਿਹੜਾ ਕਿ ਐਫਆਈਆਰ ਨੰਬਰ 48 ਹੈ ਡੇਟਡ 13 4 2025 ਅੰਡਰ ਸੈਕਸ਼ਨ 103 ਨੇ 682373 253 190 91 3 ਪੀਐਨਐਸ ਤੇ ਆਮਜ਼ਾਕ ਤਹਿਤ ਇਹਦੇ ਚ ਲੋਕਲ ਪੁਲਿਸ ਨੇ 3 ਬੰਦੇ ਰੈਸਟ ਕੀਤੇ ਐ ਅਮਰਪ੍ਰੀਤ ਸਿੰਘ ਅਲਾਈਸ ਬਬਲੂ ਆਕਾਸ਼ ਦੀਪ ਸਿੰਘ ਅਲਾਈਸ ਕਸੀ ਤੇ ਸ਼ੇਰਾ son of ਜਨਕਰਾਜ ਇਹਨਾਂ ਨੇ ਬੇਸਿਕਲੀ 12 ਤਰੀਕ 12 اپریل 2025 ਨੂੰ ਇੱਕ ਮਰਡਰ ਕੀਤਾ ਸੀਗਾ ਰਾਤ ਦੇ 11 ਵਜੇ ਲਾਗੇ ਤੱਕ ਉਹ ਡਿਸੀਜ਼ ਦਾ ਨਾਮ ਹੈ ਅਰਨਵ ਸਿੰਘ ਲਾਇਸ ਲਵ ਇਹ ਬੇਸਿਕਲੀ ਜਿਹੜਾ ਲਵ ਹੈ ਉਹਦਾ ਤੇ ਹਰਸ਼ਵੀਰ ਦਾ ਤਕਰੀਬਨ 1 April ਦੇ ਲਾਗੇ ਤੱਕ ਝਗੜਾ ਹੋਇਆ ਸੀ ਤੇ ਹਰਸ਼ਪ੍ਰੀਤ ਨੇ ਆਪਣੇ ਚਾਚੇ ਨੂੰ ਬਬਲੂ ਨੂੰ ਇਸ ਝਗੜੇ ਬਾਰੇ ਦੱਸਿਆ ਤੇ ਜਿਹੜਾ ਬਬਲੂ ਹੈ ਉਨੇ ਆਪਣੇ ਯਾਰ ਦੋਸਤ ਇਕੱਠੇ ਕੀਤੇ ਉਹਦੇ ਮਗਰ ਲੱਗਿਆ ਜਿਹੜਾ ਡਿਸੀਜ਼ ਹੈ ਲਵ ਤੇ ਜਦੋਂ ਉਹਦੇ ਮਗਰ ਲੱਗਿਆ ਇਹਨਾਂ ਨੇ 12 ਤਰੀਕ ਨੂੰ ਰੈਕੀ ਰੋਕੀ ਕੀਤੀ ਪ੍ਰੋਪਰ ਤੇ ਜਦੋਂ ਰੈਕੀ ਕਰਨ ਤੋਂ ਬਾਅਦ ਦਿਨੇ ਇਹਨਾਂ ਨੇ ਰੈਕੀ ਕੀਤੀ ਤੇ ਰਾਤੀ 11 ਵਜੇ ਇਹਨੂੰ ਲਵ ਨੂੰ ਇਹਨਾਂ ਨੇ ਗੋਲੀਆਂ ਮਾਰ ਕੇ ਦਾ ਕਤਲ ਕਰਤਾ ਤੇ ਜਿਵੇਂ ਲੋਕਲ ਪੁਲਿਸ ਨੂੰ ਪਤਾ ਚੱਲਿਆ ਤੇ ਸ਼੍ਰੀ ਰਿਸ਼ਭ ਭੋਲਾ ਜੀ ਨੇ ਟੀਮਸ ਬਣਾਈ ਦੇ ਵਕਸਤ ਥਾਮਾ ਤੇ ਭੇਜੀਆਂ ਤੇ ਉਹਦੇ ਵਿੱਚ ਸਾਨੂੰ ਆ ਨਾ ਮੜਕ ਤਿੰਨ ਦੋਸ਼ੀ ਅਸੀਂ ਇਹ ਰੈਸਟ ਕੀਤੀ ਹੈ ਤੇ ਜਿਹੜੇ ਇਹ ਤਿੰਨ ਦੋਸ਼ੀ ਨੇ ਇਹ ਬੇਸਿਕਲੀ ਆ ਆਪਸ ਵਿੱਚ ਇੱਕ ਦੂਸਰੇ ਨੂੰ ਜਾਣਨ ਵਾਲੀ ਹੈਗੇ ਆ ਤੇ ਜਿਹੜਾ ਕੱਸੀ ਹੈ ਇਹਦੇ ਕੋਲੋਂ ਸਾਨੂੰ ਮੋਟਰਸਾਈਕਲ ਮਿਲਿਆ ਤੇ ਜਿਹੜਾ ਸ਼ੇਰਾ ਹੈ ਇਹਦੇ ਕੋਲੋਂ ਸਾਨੂੰ ਇੱਕ ਪੁਆਇੰਟ ਪੀਬੋਰ ਦੀ ਪਿਸਤਲ ਦੀ ਰਿਕਵਰੀ ਹੋਈ ਹੈ ਜਿਹੜੀ ਕਿ ਨਾਨ ਲਾਇਸنسਡ ਹੈ ਤੇ ਦੇਸੀ ਪੈਸਟਰਲ ਹੈ عمر ਇਹਨਾਂ ਦੀ ਬੇਸਿਕਲੀ 27 28 ਸਾਲ ਦੇ ਲਾਗੇ ਤੱਕ ਉਮਰ ਹੈਗੀ ਹੈ ਤੇ ਜਿਹੜੇ ਅਕਿਊਜ਼ ਨੇ ਇੰਨਾ ਤੇ ਕੋਈ ਪਰਚਾ ਨਹੀਂ ਹੈਗਾ ਜਿਹੜਾ ਡਿਸੀਜ਼ਡ ਹੈ ਉਹਦੇ ਤੇ ਕੋਈ ਸਨੈਚਿੰਗ ਦੇ ਪਰਚੇ ਤੇ ਇਹਦੇ ਆਪਣਾ 307 ਦਾ ਵੀ ਪਰਚਾ 2019 ਦਾ ਚੱਲ ਰਿਹਾ ਸੀਗਾ ਤੇ ਇਹਨਾਂ ਦੀ ਮਾਣੀ ਮੋਟੀ ਲਗਦਾ ਟਾਪਸਿਤ ਸੀਗੀ ਪਰ ਜਦੋਂ ਹਰਸ਼ਵੀਰ ਨਾਲ ਲੜਾਈ ਹੋਈ ਇਹਦੀ ਅਰਨਰ ਦੀ ਉਸ ਤੋਂ ਬਾਅਦ ਥੋੜੇ ਜ਼ਿਆਦਾ ਐਕਟਿਵੇਟ ਹੋ ਗਏ ਬਬਲੂ ਹਣੀ ਤੇ ਇਹਨਾਂ ਨੇ ਅਟੈਕ ਕੀਤਾ ਤੇ ਗੋਲੀ ਮਾਰ ਕੇ ਦਾ ਕਤਲ ਕੀਤਾ ਤੇ ਹੋਰ ਵੀ 6-7 ਲੋਕ ਹੈਗੇ ਆ ਜਿਨੇ ਪਨਾਹ ਵੀ ਦਿੱਤੀ ਹੈ ਤੇ ਬਾਕੀ ਵੀ 6 ਲੋਕ ਹੈਗੇ ਆ ਜਿਹੜੇ ਹੋਰ ਵੀ ਇਨਵੋਲਡ ਸਿਗੇ ਤੇ ਜਿਵੇਂ ਸਾਨੂੰ ਅਸੀਂ ਉਹਨਾਂ ਲਈ ਵੀ ਉਹਨਾਂ ਨੂੰ ਫ੍ਰੈਂਡਲੀ ਵੀ ਟੀਮਸ ਬਣਾਈਆਂ ਤੇ ਜਿਵੇਂ ਪਤਾ ਚੱਲੂਗਾ ਉਵੇਂ ਅਸੀਂ ਜਿਵੇਂ ਫੜੇ ਜਾਣਗੇ ਉਵੇਂ ਅਸੀਂ ਤੁਹਾਡੇ ਪਹੁੰਚਾਂਗੇ ਹਾਂ ਜੀ ਇਹਨਾਂ ਦਾ ਕਰ ਰਹੇ ਨੇ ਲੜਾਈ ਸੀਗੀ ਜੀ ਜਿਹੜੀ ਹਰਸ਼ਵੀਰ ਤੇ ਇਹਦੀ ਲਵ ਵੀ ਹੋਈ ਸੀਗੀ ਜੀ ਤੇ ਕੋਈ ਹੈਲੂ ਲੈ ਕੇ ਵੀ ਝਗੜਾ ਸੀ ਚਿੱਟੇ ਜੀ ਚਿੱਟੇ ਦਾ ਹਾਲੇ ਕੁਝ ਐਸਾ ਸਾਹਮਣੇ ਨਹੀਂ ਆਇਆ ਪਰ ਇਹਨਾਂ ਦੇ ਲੜਾਈ ਝਗੜਾ ਵਿੱਚ ਵਿੱਚ ਮੇਨ ਲੜਾਈ ਐਸੀ ਹੀ ਪਰ ਵਿੱਚ ਵਿੱਚ ਵੀ ਇਹਨਾਂ ਦੀ ਮੋਕਜੋਬ ਚੱਲਦੀ ਰਹਿੰਦੀ ਸੀਗੀ ਇਹਨਾਂ ਦੇ ਜਿਵੇਂ ਗਰੁੱਪਸ ਬਣੇ ਹੁੰਦੇ ਆ ਆਪਣਾ ਮਲੇਚ ਪੰਚਪਤ ਜਨੇ ਇੱਕ ਇੱਕ ਗਰੁੱਪ ਇੱਕ ਬੰਦੇ ਦੇ ਪਾਸੇ ਅੰਦੇ ਪੰਚਪਤ ਜਨੇ ਦੂਸਰੇ ਬੰਦੇ ਦੇ ਪਾਸੇ ਹੁੰਦੇ ਐ ਐਵੇਂ ਮਾਰੀ ਮੋਟੀ ਲੜਾਈ ਜਿਵੇਂ ਗਲੀ ਮੱਲਿਆਂ ਚ ਚਲਦੀ ਐ ਉਹਦੇ ਉਹ